ਤੈਨੂੰ ਇੱਕ ਗੱਲ ਹੋਰ ਦੱਸਾਂ, ਲਵ ਦਾ ਨਾ ਬਾਹਰ ਚੱਕਰ ਚੱਲਦਾ ਕਿਤੇ, ਤੇ ਉਹਦਾ ਧਿਆਨ ਰੱਖਿਆ ਕਰ। ਜਦੋਂ ਬਾਹਰੋਂ ਆਉਂਦਾ, ਫੋਨ ਫਾਨ ਉਹਦਾ ਚੈੱਕ ਕਰਿਆ ਕਰ। ਪਹਿਲੀ ਵੀ ਤੇ ਇਸੇ ਦੁੱਖੋਂ ਛੱਡ ਕੇ ਗਈ ਆ। ਕੱਲ ਨੂੰ ਕੀ ਲੋੜ ਸੀ ਆਪਣਾ ਛੋਟਾ ਜਿਹਾ ਜਵਾਕ ਛੱਡ ਕੇ ਜਾਣ ਦੀ? ਉਹ ਇਹਨਾਂ ਦੇ ਦੁੱਖੋਂ ਗਈ ਆ ਛੱਡ ਕੇ।
ਦੀਦੀ, ਮੈਨੂੰ ਨਹੀਂ ਲੱਗਦਾ ਵੀ ਲਵ ਇਦਾਂ ਦੇ ਹੋਣਗੇ।
ਨੀ ਤੂੰ ਉਹਦੇ ਭੋਲੇ ਜਿਹੇ ਮੂੰਹ ਤੇ ਨਾ ਜਾ, ਉਹ ਹੈਗਾ ਏਦਾਂ ਦਾ। ਹੌਲੀ ਹੌਲੀ ਆਪੇ ਤੈਨੂੰ ਗੁਰਲੀਨ ਪਤਾ ਲੱਗ ਜਾਏਗਾ ਵੀ ਇਹ ਕਿੱਦਾਂ ਦੇ ਨੇ। ਨਾਲੇ ਇੱਕ ਨੂੰ ਤਲਾਕ ਦੇਤਾ, ਤੈਨੂੰ ਵਿਆਹ ਲਿਆ ਏ, ਤੈਨੂੰ ਤੇ ਇੱਕ ਹਿਸਾਬ ਦਾ ਨੌਕਰਾਣੀ ਲਿਆਂਦਾ ਬਣਾ ਕੇ।
ਵਾ ਦੀਦੀ ਕੀ ਕਹਿਣ ਡੇ ਆ? ਪਤਾ ਨਹੀਂ ਇਹ ਸੱਚ ਆ ਕਿ ਝੂਠ ਆ। ਮੈਨੂੰ ਲੱਗਦਾ ਵਾ ਮੈਂ ਵਿਆਹ ਕਰਾ ਕੇ ਨਾ ਲਵ ਨਾਲ ਕਿਤੇ ਗਲਤੀ ਤੇ ਨਹੀਂ ਕਰ ਲਈ।
ਕੰਮ ਕਰਨਾ ਈ ਨਾ, ਹੁਣ ਧਿਆਨ ਨਾਲ ਕਰੀਂ। ਤੇਰੀ ਸੱਸ ਨੂੰ ਤੇ ਲਵ ਨੂੰ ਨਾ ਪਤਾ ਲੱਗੇ ਵੀ ਤੂੰ ਘਰ ਡਈ ਆ ਉਹਦਾ ਪਾੜਨ। ਜੇ ਉਹ ਚਲ ਜੂਗੀ ਤੇ ਸਾਰਾ ਕੁਛ ਪੁੱਤ ਤੇਰਾ ਹੀ ਆ, ਤੇਰੇ ਪੁੱਤ ਦਾ ਹੀ ਆ। ਆਹੋ, ਜੇ ਉਹ ਨਹੀਂ ਅੱਗੇ ਟਿਕੀ ਤੇ ਟਿਕਣਾ ਇਹਨੇ ਵੀ ਨਹੀਂ ਹੈਗਾ। ਇਹਨੇ ਚਲ ਜਾਣਾ ਵਾ। ਲਵ ਦੀ ਤੇ ਇਹਦੀ ਗੁਰਲੀਨ ਦੀ ਆਪੋ ਚ ਉਹਦੀ ਤੂੰ ਬਣ ਨਹੀਂ ਦੇਣੀ, ਧਿਆਨ ਰੱਖਿਆ ਕਰ।
ਕੋਈ ਨਹੀਂ ਗੁਰਲੀਨ, ਜਿੰਨਾ ਚਿਰ ਮਹੀਨਾ ਦੋ ਐਸ਼ ਕਰਨੀ ਕਰ ਲਾ। ਘਰ ਦੇ ਵਿੱਚ ਤੇ ਤੈਨੂੰ ਮੈਂ ਵੀ ਨਹੀਂ ਰਹਿਣ ਦੇਣਾ, ਛੱਡਣਾ ਤੇ ਮੈਂ ਵੀ ਕੱਢ ਕੇ ਹੀ ਆ। ਮੇਰਾ ਨਾਂ ਵੀ ਗੁਰਜੀਤ ਨਹੀਂ ਜੇ ਮੈਂ ਤੈਨੂੰ ਕੱਢ ਕੇ ਨਾ ਛੱਡਿਆ ਤੇ।
ਸੁਭਾਅ ਤੇ ਉਹਦਾ ਬਹੁਤ ਚੰਗਾ ਵਾ। ਤੂੰ ਹੁਣ ਵੇਖਿਆ ਹੀ ਆ ਕਿੰਨਾ ਜਵਾਕ ਦੇ ਨਾਲ ਕਰਦੀ ਆ, ਸਾਰੀ ਦਿਹਾੜੀ ਉਹਨੂੰ ਵਿਚਾਰੀ ਚੁੱਕੀ ਰੱਖਦੀ ਆ।
ਹਾਂ ਮੰਮੀ, ਤੁਸੀਂ ਸਹੀ ਕਹਿਣ ਡੇ ਜੇ।
ਤੇ ਤੂੰ ਨਾ ਇਸ ਤਰ੍ਹਾਂ ਕਰ ਵੀ ਹੁਣ ਨਾ ਕੱਪੜੇ ਬੜੇ ਜਮਾ ਹੋਏ ਧੋਣ ਵਾਲੇ, ਤੇ ਜਾ ਕੇ ਨਾ ਤੇ ਨਾਲ ਉਹਨੂੰ ਲੈ ਕੇ ਗੁਰਲੀਨ ਨੂੰ, ਤੇ ਦੋਵੇਂ ਦਰਾਣੀ ਜਠਾਣੀ ਤੁਸੀਂ ਕੱਪੜੇ ਧੋ ਲਓ।
ਕੋਈ ਨਹੀਂ ਮੰਮੀ, ਧੋ ਲੈਂਦੇ ਆ।
ਜੀਤ, ਵੇਖ ਲੈ, ਜਿਸ ਤਰ੍ਹਾਂ ਲਵ ਦਾ ਘਰ ਇੱਕ ਵਾਰੀ ਖਰਾਬ ਹੋ ਗਿਆ ਸੀ ਨਾ, ਮੈਨੂੰ ਆਸ ਨਹੀਂ ਸੀ ਵੀ ਇੰਨੀ ਕੁੜੀ ਚੰਗੀ ਸਾਨੂੰ ਦੁਬਾਰਾ ਮਿਲ ਜਾਏਗੀ। ਕਿੰਨੀ ਚੰਗੀ ਆ, ਤੇ ਵੇਖ ਲੈ ਤੈਨੂੰ ਵੀ ਜੀ ਜੀ ਕਰਦੀ ਫਿਰਦੀ ਆ।
ਹਾਂ ਮੰਮੀ, ਉਹ ਤੇ ਹੈ।
ਤੇ ਮੈਂ ਨਾ ਇਦਾਂ ਕਰਦੀ ਆ ਵੀ ਉਹਨੂੰ ਹੁਣ ਘਲਾਉਣੀ ਆ।
ਵੇਖ ਜੇ ਕੱਲ ਆਈ ਆ ਤੇ ਮੰਮੀ ਕਿੱਡੀਆਂ ਉਹਦੀਆਂ ਸਿਫਤਾਂ ਡਏ ਨੇ ਕਰਨ। ਜਿਹੜਾ ਮੈਂ ਇੰਨੇ ਚਿਰ ਦਾ ਖੱਪਦੀ ਆ, ਮੇਰਾ ਕੋਈ ਨਾਂ ਨਹੀਂ ਇਹ ਘਰ 'ਚ। ਗੁਰਲੀਨ, ਲੈ ਆਈ ਆ ਕੱਪੜੇ?
ਹਾਂਜੀ ਦੀਦੀ।
ਚੱਲ ਏਦਾਂ ਕਰ, ਤੂੰ ਮਸ਼ੀਨ 'ਚ ਕੱਪੜੇ ਪਾ, ਮੈਂ ਚਾਹ ਘੁੱਟ ਬਣਾ ਕੇ ਪੀਵਾਂ, ਮੇਰੇ ਸਿਰ ਪੀੜ ਬੜੀ ਹੋਣ ਡਈ।
ਕੋਈ ਗੱਲ ਨਹੀਂ ਦੀਦੀ, ਤੁਸੀਂ ਚਾਹ ਪੀ ਲਓ ਤੇ ਮੈਂ ਪਾਉਣੀ ਮਸ਼ੀਨ 'ਚ ਕੱਪੜੇ।
ਏਦਾਂ ਕਰਦੀ, ਬੱਤੀ ਬੰਦ ਹੋ ਗਈ ਆ ਤੇ ਬਾਰੀਆਂ ਖੋਲ੍ਹਦੀ ਆ।
ਅੱਛਾ, ਲਵ ਫੋਨ ਤੇ ਗੱਲ ਕਰਨ ਡਿਆ ਏ। ਇਹੋ ਮੌਕਾ ਗੁਰਲੀਨ ਦੇ ਕੰਨ ਭਰਨ ਦਾ। ਜਾ ਕੇ ਦੱਸਨੀ ਗੁਰਲੀਨ ਨੂੰ। ਗੁਰਲੀਨ, ਉਹ ਵੇਖ ਲਵ ਗੱਲਾਂ ਕਰਨ ਡਿਆ ਤੇ ਕੁੜੀ ਦੇ ਨਾਲ ਹੱਸ ਹੱਸ ਕੇ। ਆ ਤੈਨੂੰ ਮੈਂ ਵਿਖਾਵਾਂ।
ਦੀਦੀ, ਵੇਖਿਆ ਤੇ ਮੈਂ ਵੀ ਹੀ ਜਦੋਂ ਮੈਂ ਕੋਠੇ ਤੇ ਕੱਪੜੇ ਪਾਉਣ ਡਈ ਹਾਂ। ਏਦਾਂ ਕਰਨੀ ਆ, ਲਵ ਨੂੰ ਮੈਂ ਜਾ ਕੇ ਪੁੱਛ ਹੀ ਲੈਨੀ ਆ ਵੀ ਕਿੰਨਾ ਗੱਲਾਂ ਕਰਨ ਡਏ ਹੋ, ਫੇਰ ਹੀ ਕੱਪੜੇ ਧੋਨੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਾਜ ਜੀ, ਕੀ ਹਾਲ ਜੀ? ਵਧੀਆ ਵਧੀਆ, ਤੁਸੀਂ ਸੁਣਾਓ? ਉਹ ਨਹੀਂ ਨਹੀਂ, ਜਾਣਾ ਕਿੱਥੇ ਆ ਭਰਾ, ਬਸ ਘਰ ਦੇ ਕੰਮ ਕਾਰ ਹੀ। ਹਾਂ, ਠੀਕ ਆ। ਕਿੱਦਾਂ? ਉਹ ਨਹੀਂ ਨਹੀਂ ਭਰਾ, ਹੁਣ ਨਹੀਂ ਲੈਣੀ ਹੈਗੀ ਭਰਾ। ਅੱਗੇ ਲਿਮਟ ਤੈਨੂੰ ਪਤਾ ਤਾਰਨ ਵਾਲੀ ਆ। ਉਹ ਮੁੜ ਕੇ ਕਰਜ਼ਾ ਲਿਆ ਬੈਂਕੋਂ ਬਹੁਤਾ ਤਰਦਾ ਨਹੀਂ ਹੈਗਾ। ਇਹ ਕਰਕੇ ਹਜੇ ਨਹੀਂ ਭਰਾ ਉਹਦਾ ਇਰਾਦਾ ਹੈਗਾ ਕੋਈ।
ਮੈਂ ਤੇ ਲਾਤੀ ਨਾ ਹੁਣ ਅੱਗ, ਹੁਣ ਆਊ ਧੂੰਆਂ ਸੇਕਣ ਦਾ ਮਜ਼ਾ।
ਹੈਲੋ, ਉਹ ਆਵਾਜ਼ ਨਹੀਂ ਆਉਂਦੀ ਹੈਂ? ਉਹ ਨਹੀਂ ਨਹੀਂ ਨਹੀਂ।
ਫੋਨ ਕੱਟੋ ਤੇ ਮੇਰੀ ਗੱਲ ਆਣ ਕੇ ਸੁਣੋ। ਕਿਹਦਾ ਫੋਨ ਆਉਣ ਡਿਆ ਵਾ?
ਉਹ ਯਾਰ, ਕੋਈ ਫੋਨ ਸੁਣ, ਗੱਲ ਤਾਂ ਸੁਣ ਲਈ। ਉਹ ਇੱਥੇ ਦੱਸ ਦੇ ਕੀ ਹੋਇਆ ਵਾ?
ਮੈਂ ਕਹਿਣ ਡਈ ਆ, ਅੰਦਰ ਆਣ ਕੇ ਮੇਰੀ ਗੱਲ ਸੁਣੋ।
ਗੁਰਲੀਨ, ਦੱਸ ਦੇ ਗੱਲ ਕੀ ਹੋਈ ਆ?
ਲੱਗਦਾ ਵਾਹਵਾ ਗੱਲ ਵੱਧ ਗਈ ਆ, ਹੁਣ ਆਊਗਾ ਮਜ਼ਾ ਲੜਾਈ ਵੇਖਣ ਦਾ।
ਉਹ ਮੈਨੂੰ ਤੂੰ ਇਹ ਤਾਂ ਦੱਸ, ਮੈਨੂੰ ਇੱਦਾਂ ਖਿੱਚ ਕੇ ਕਿਉਂ ਲੈ ਕੇ ਆਈ ਆ?
ਲਵ, ਮੇਰੇ ਸਿਰ ਤੇ ਹੱਥ ਰੱਖ ਕੇ ਨਾ ਮੇਰੀ ਸਹੁੰ ਖਾਓ ਵੀ ਤੁਹਾਡਾ ਬਾਹਰ ਕਿਤੇ ਚੱਕਰ ਚੱਲਦਾ ਏ।
ਉਹ ਮੈਨੂੰ ਸਹੁੰ ਖਾਣ ਦੀ ਜ਼ਰੂਰਤ ਨਹੀਂ ਆ। ਮੈਂ ਤੇਰੇ ਨਾਲ ਕੀ, ਮੈਂ ਤਾਂ ਬਾਹਰ ਵੀ ਕਦੀ ਕਿਸੇ ਨਾਲ ਝੂਠ ਨਹੀਂ ਬੋਲਿਆ ਹੈਗਾ।
ਤੁਸੀਂ ਨਾ ਮੈਨੂੰ ਐਵੇਂ ਗੱਲ ਗੋਲ-ਗੋਲ ਨਾ ਕਰੋ, ਸਿੱਧੀ ਗੱਲ ਦੱਸੋ। ਜੇ ਤੁਹਾਡਾ ਬਾਹਰ ਕਿਸੇ ਨਾਲ ਗੱਲਬਾਤ ਹੈਗੀ ਸੀ ਤੇ ਮੈਨੂੰ ਵਿਆਹ ਕੇ ਕਾਹਤੋਂ ਲਿਆਂਦਾ? ਸਾਂਭੋ ਆਪਣਾ ਜਵਾਕ। ਮੈਂ ਤੁਹਾਡੇ ਜਵਾਕ ਨੂੰ ਆਪਣਾ ਸਮਝੀ ਫਿਰਨ ਡਈ ਆ, ਪਰ ਤੁਸੀਂ ਨਹੀਂ ਮੇਰੇ ਬਣਦੇ ਹੈਗੇ।
ਉਹ ਗੁਰਲੀਨ, ਮੈਨੂੰ ਤੇਰੀਆਂ ਕੁਝ ਗੱਲਾਂ ਨਹੀਂ ਸਮਝ ਆਉਂਦੀਆਂ। ਕਿਹਦੀ ਗੱਲਬਾਤ, ਕੀ ਚੱਕਰ, ਕੀ ਕੁਝ ਕਹਿਣ ਡਈ ਆ ਤੂੰ? ਤੈਨੂੰ ਸਮਝ ਹੈਗੀ ਆ ਵੀ ਤੂੰ ਕਹਿਣ ਕੀ ਡਈ ਆ?
ਮੈਨੂੰ ਸਾਰੀ ਸਮਝ ਆ।
ਤੂੰ ਮੈਨੂੰ ਇਹ ਗੱਲ ਦੱਸ ਵੀ ਤੇਰੇ ਖਾਨੇ ਗੱਲਾਂ ਪਾਈਆਂ ਕਿਹਨੇ ਨੇ?
ਉਹ ਗੱਲਾਂ ਦਾ ਨਹੀਂ ਮੈਨੂੰ ਪਤਾ ਹੈਗਾ। ਆਪਣਾ ਫੋਨ ਦਓ ਪਹਿਲਾਂ ਮੈਨੂੰ।
ਤੂੰ ਮੇਰਾ ਫੋਨ ਕੀ ਕਰਨਾ ਵਾ?
ਮੈਂ ਫੋਨ ਚੈੱਕ ਕਰਨਾ ਵਾ ਵੀ ਫੋਨ ਕਿੱਥੇ ਲੱਗਾ ਸੀ, ਕਿੰਨਾ ਹੱਸ ਹੱਸ ਗੱਲਾਂ ਹੁੰਦੀਆਂ ਸੀ। ਮੈਂ ਕੋਠੇ ਤੇ ਕੱਪੜੇ ਪਾਉਣ ਡਈ ਆ, ਮੈਂ ਉਦੋਂ ਵੀ ਤੁਹਾਨੂੰ ਵੇਖਿਆ। ਜਦੋਂ ਮੈਂ ਵੇਖਨੀ ਆ ਤੁਹਾਨੂੰ ਫੋਨ ਆਉਂਦਾ ਵਾ, ਤੁਸੀਂ ਬਾਹਰ ਜਾ ਕੇ ਸੁਣਦੇ ਹੋ, ਮੇਰੇ ਲਾਗੇ ਕਿਉਂ ਨਹੀਂ ਫੋਨ ਸੁਣਦੇ?
ਤੇ ਯਾਰ, ਮੈਨੂੰ ਕੰਮ ਦੇ ਫੋਨ ਆਉਂਦੇ ਆ ਤੇ ਮੈਂ ਸੁਣਨੇ ਨਹੀਂ ਆ? ਤੇਰਾ ਨਾ ਦਿਮਾਗ ਖਰਾਬ ਹੋ ਗਿਆ ਵਾ, ਤੂੰ ਜਿਹੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਡਈ ਆ।
ਬੜਾ ਰੌਲਾ ਹੋਣ ਡਿਆ ਏ, ਲੱਗਦਾ ਲੜਨ ਡੈ ਪਏ ਨੇ। ਵੇਹਨੀ ਆ ਜਾ ਕੇ।
ਮੈਂ ਤੁਹਾਨੂੰ ਦੱਸਿਆ ਜੀ, ਸਾਂਭੋ ਆਪਣਾ ਜਵਾਕ, ਮੈਨੂੰ ਸਾਂਭਣ ਦੀ ਕੋਈ ਲੋੜ ਨਹੀਂ ਹੈਗੀ। ਨਾਲੇ ਮੈਂ ਨੌਕਰ ਨਹੀਂ ਲੱਗੀ ਤੁਹਾਡੀ। ਮੈਂ ਤੁਹਾਨੂੰ ਦੱਸਦਾ ਜੀ, ਮੈਂ ਨਹੀਂ ਤੁਹਾਡਾ ਜਵਾਕ ਸਾਂਭਣਾ ਹੈਗਾ, ਸਾਂਭੋ ਆਪੇ।
ਲੱਗਦਾ ਅੰਦਰ ਭਾਂਬੜ ਵਾਹਵਾ ਮੱਚ ਗਿਆ ਹੈ। ਹੁਣ ਤੇਲ ਪਾਉਣ ਦੀ ਲੋੜ ਆ ਉੱਤੇ। ਦੱਸਨੀ ਮੰਮੀ ਨੂੰ ਜਾ ਕੇ, ਲਵ ਤੇ ਗੁਰਲੀਨ ਲੜਨ ਡੇ ਆ, ਜਿਹੜਾ ਆਂਦੇ ਸੀ ਬੜੀ ਚੰਗੀ ਗੁਰਲੀਨ ਆ। ਕੱਲ ਇਹ ਵਿਆਹੀ ਆਈ ਆ, ਅੱਜ ਰੰਗ ਵਿਖਾ ਵੀ ਦਿੱਤੇ ਨੇ।
ਗੁਰਲੀਨ, ਤੂੰ ਕਿੱਦਾਂ ਦੀਆਂ ਡਈ ਆਂ ਗੱਲਾਂ ਕਰਨ? ਆਪਾਂ ਤੈਨੂੰ ਵਿਆਹ ਤੋਂ ਪਹਿਲਾਂ ਹੀ ਸਾਰਾ ਕੁਝ ਦੱਸਿਆ ਵਾ ਵੀ ਮੇਰੀ ਇਦਾਂ ਪਹਿਲੀ ਘਰ ਵਾਲੀ ਛੱਡ ਕੇ ਚਲ ਗਈ ਆ ਤੇ ਛੋਟਾ ਜਿਹਾ ਜਵਾਕ ਜਿਹੜਾ ਵਾ ਉਹ ਸਾਡੇ ਕੋਲ ਆ। ਅਸੀਂ ਕਿਸੇ ਵੀ ਗੱਲ ਦਾ ਤੇਰੇ ਕੋਲ ਪਰਦਾ ਨਹੀਂ ਰੱਖਿਆ ਹੈਗਾ, ਜਿਹੜਾ ਤੂੰ ਸਾਨੂੰ ਲਾਂਭਾ ਦੇ ਵੀ ਮੇਰੇ ਤੋਂ ਆਹ ਚੀਜ਼ ਲੁਕੋਈ ਆ।
ਛੱਡ ਕੇ ਚਲ ਗਈ ਕਿ ਆਪ ਛੱਡਿਆ ਜੀ?
ਇਹੋ ਜਿਹੀਆਂ ਗੱਲਾਂ ਕਰਦੀ ਤੈਨੂੰ ਸੋਭਦੀਆਂ ਨਹੀਂ ਹੈਗੀਆਂ। ਪਹਿਲਾਂ ਤੂੰ ਕੁਝ ਹੋਰ ਆ ਤੇ ਹੁਣ ਤੂੰ ਰੰਗ ਕੁਝ ਹੋਰ ਵਿਖਾਣ ਡਈ ਆ ਆਪਣੇ।
ਮੈਂ ਨਹੀਂ ਰੰਗ ਵਿਖਾਉਣ ਡਈ, ਤੁਸੀਂ ਰੰਗ ਵਿਖਾਉਣ ਡੇ ਹੋ। ਮਨ 'ਚ ਹੋਰ ਤੇ ਮੂੰਹ 'ਚ ਹੋਰ ਕੁਝ ਚੁੱਕੀ ਫਿਰਦੇ ਹੋ। ਮੈਨੂੰ ਨਹੀਂ ਪਤਾ ਕਿ ਤੁਸੀਂ ਏਦਾਂ ਦੇ ਹੋ।
ਗੁਰਲੀਨ, ਤੂੰ ਉਹੀ ਗੱਲਾਂ ਕਰਨ ਡਈ ਆ ਜਿਨ੍ਹਾਂ ਦਾ ਮੈਨੂੰ ਡਰ ਵੀ ਸੀ ਤੇ ਮੈਂ ਮੰਮੀ ਨਾਲ ਕੀਤੀਆਂ ਵੀ ਸੀ, ਪਰ ਮੰਮੀ ਨੇ ਮੇਰੀ ਇੱਕ ਨਹੀਂ ਮੰਨੀ ਹੈਗੀ।
ਮੰਮੀ, ਮੰਮੀ।
ਕੀ ਹੋ ਗਿਆ? ਮੈਨੂੰ ਆਣ ਕੇ ਮੇਰੇ ਸਰਾਣੇ ਖਲੋ ਕੇ ਮੈਨੂੰ ਠਾਲਣ ਡਈ ਐ।
ਅੰਦਰ ਜਾ ਕੇ ਵੇਖੋ, ਮੀਆਂ ਬੀਬੀ ਲੜਨ ਡੇ ਨੇ ਕਿੱਦਾਂ।
ਲੜਨ ਡਏ ਨੇ?
ਲੋਕਾਂ ਨੂੰ ਤਮਾਸ਼ਾ ਲਾ ਕੇ ਵਿਖਾਉਣ ਡੇ ਆ।
ਹੁਣੇ ਤੇ ਅਜੇ ਉਹ ਚੰਗੇ ਭਲੇ ਸੀਗੇ।
ਜਾ ਕੇ ਵੇਖੋ ਫਿਰ।
ਚੱਲ ਮੈਂ ਵੇਖਨੀ ਆਣ ਕੇ।
ਠੀਕ ਹੈ।
ਹਾਏ, ਇਹਨਾਂ ਨੂੰ ਕੀ ਹੋ ਗਿਆ? ਹੁਣੇ ਹੱਸਣ ਖੇਡਣ ਡਏ ਸੀ ਤੇ ਹੁਣੇ ਕੀ ਹੋ ਗਿਆ ਇਹਨਾਂ ਨੂੰ? ਜਾ ਕੇ ਵੇਖਨੀ ਆ।
ਗੁਰਲੀਨ।
ਮੈਂ ਤੁਹਾਨੂੰ ਕਿਹਾ ਹੱਥ ਚੁੱਕੋ, ਮੈਨੂੰ ਨਾ ਹੱਥ ਲਾਓ।
ਯਾਰ, ਇਦਾਂ ਕਿਉਂ ਕਰਨ ਡਈ ਆ? ਬਿਨ ਵਜ੍ਹਾ ਤੋਂ ਲੜਾਈ ਪਾਉਣ ਡਈ ਆ ਘਰ 'ਚ।
ਜੇ ਤੁਸੀਂ ਏਦਾਂ ਹੀ ਮੇਰੇ ਨਾਲ ਕਰਨਾ ਸੀ, ਮੈਨੂੰ ਵਿਆਹ ਕੇ ਕਿਉਂ ਲਿਆਂਦਾ ਤੁਸੀਂ?
ਗੁਰਲੀਨ, ਸੋਚ ਕੇ ਤਾਂ ਬੜਾ ਕੁਝ ਲਿਆਂਦਾ ਸੀ ਕਿ ਘਰ ਫੇਰ ਤੋਂ ਵਸੇ ਤੇ ਜਵਾਕ ਛੋਟਾ ਜਿਹਾ ਜਿਹੜਾ ਉਹ ਵੀ ਹੱਸਦਾ ਖੇਡਦਾ ਰਵੇ, ਪਰ ਇਹ ਨਹੀਂ ਪਤਾ ਕਿ ਆਹ ਕੁਝ ਹੋ ਜਾਣਾ।
ਜੇ ਚਾਹੁੰਦੇ ਨਾ ਵੀ ਤੁਹਾਡਾ ਘਰ ਵਸੇ ਤੇ ਦਓ ਫੋਨ ਮੈਨੂੰ।
ਯਾਰ, ਕਿਉਂ ਦਵਾਂ ਫੋਨ? ਜਦੋਂ ਹੁਣ ਗੱਲ ਹੀ ਵਿਸ਼ਵਾਸ ਦੀ ਹੈਗੀ ਹੈ, ਤੈਨੂੰ ਮੇਰੇ ਤੇ ਵਿਸ਼ਵਾਸ ਹੀ ਹੈ ਨਹੀਂ ਆ, ਤੇ ਫਿਰ ਫੋਨ ਦਿੱਤਿਆਂ ਜ਼ਿਆਦਾ ਵੀ ਨਹੀਂ ਬਣ ਜਾਣੀ ਗੱਲ।
ਇਹ ਗੱਲ ਹੈ ਨਾ ਤੇ ਚਲੋ ਮੰਮੀ ਕੋ, ਉੱਥੇ ਜਾ ਕੇ ਗੱਲ ਕਰਨੀ ਆ।
ਉਹ ਯਾਰ, ਇੱਕ ਮਿੰਟ ਬਹਿ ਤੇ ਜਾ। ਮੰਮੀ ਨੂੰ ਕੀ ਦੱਸਣਾ ਜਲੂਸ ਕੱਢ ਕੇ? ਮੰਮੀ ਵਿਚਾਰੇ ਤੇ ਅੱਗੇ ਮਸਾਂ ਥੋੜੇ ਜਿਹੇ ਠੀਕ ਹੋਏ ਆ, ਟੈਨਸ਼ਨ ਲੱਥੀ ਆ, ਤੇ ਉਹਨਾਂ ਕਹਿਣਾ ਇਹ ਤੇ ਫੇਰ ਉਹ ਕੁਝ ਹੀ ਹੋ ਗਿਆ।
ਮੈਨੂੰ ਨਹੀਂ ਪਤਾ ਹੈਗਾ, ਚਲੋ ਬਾਹਰ ਗੱਲ ਕਰਨੀ ਹੈ।
ਗੁਰਲੀਨ, ਬਹਿ ਜਾ, ਨਾ ਕਰ ਇਦਾਂ ਯਾਰ, ਥੋੜਾ ਸਮਝ ਗੱਲ ਨੂੰ, ਬਹਿ ਕੇ ਗੱਲ।
ਮੈਂ ਕੱਲੀ ਦੁਖੀ ਹੋਵਾਂ, ਤੁਹਾਡੀ ਮਾਂ ਨਾ ਦੁਖੀ ਹੋਏ? ਪਰਾਂ ਹੋ ਜਾ, ਮੈਂ ਗੱਲ ਕਰਨੀ ਜਾ ਕੇ ਉਹਨਾਂ ਨਾਲ।
ਗੁਰਲੀਨ ਯਾਰ, ਗੱਲ ਤੇ ਸੁਣ ਲਾ, ਇਦਾਂ ਥੋੜਾ ਹੁੰਦਾ ਵਾ। ਕਿਹੜਾ ਸਮਝਾਵੇ ਹੁਣ ਇਹਨੂੰ?
ਮੈਂ ਮੰਮੀ ਤੁਹਾਡੇ ਵੱਲ ਹੀ ਆਉਣ ਲੱਗੀ ਹਾਂ।
ਕਿਉਂ ਪੁੱਤ, ਕੀ ਗੱਲ ਹੋ ਗਈ? ਮੇਰੇ ਵੱਲ ਘੁੰਮਣ ਲੱਗੀ ਹੈ?
ਮੰਮੀ, ਗੱਲ ਕੀ ਹੋਣੀ ਆ, ਮੁੰਡੇ ਤੁਹਾਡੇ ਦਾ ਤਾਂ ਬਾਹਰ ਚੱਕਰ ਚੱਲਦਾ ਸੀ ਤੇ ਮੈਂ ਬੇਵਕੂਫ ਆ, ਮੈਨੂੰ ਵਿਆਹ ਕੇ ਲਿਆਂਦਾ, ਨਾਲੇ ਮੈਂ ਤੁਹਾਡੇ ਘਰ ਦਾ ਕੰਮ ਕਰਾਂ, ਨਾਲੇ ਜਵਾਕ ਸਾਂਭਾਂ।
ਨਾ ਨਾ ਪੁੱਤ, ਤੈਨੂੰ ਕੋਈ ਗਲਤ ਫਹਿਮੀ ਆ, ਮੇਰਾ ਪੁੱਤ ਨਹੀਂ ਏਦਾਂ ਦਾ ਹੈਗਾ।
ਮੰਮੀ, ਤੁਸੀਂ ਵੀ ਏਦਾਂ ਕਹਿਣ ਡਏ ਹੋ?
ਮੈਨੂੰ ਉੱਤੇ ਪੂਰਾ ਯਕੀਨ ਵਾ, ਤੈਨੂੰ ਕੋਈ ਗਲਤ ਫਹਿਮੀ ਹੋ ਗਈ ਆ।
ਮੰਮੀ, ਮੈਂ ਆਪ ਵੇਖਿਆ ਫੋਨ ਤੇ ਗੱਲ ਕਰਦੇ ਆ ਉਹਨਾਂ ਨੂੰ।
ਪੁੱਤ, ਇਹੋ ਜੀ ਕੋਈ ਗੱਲ ਨਹੀਂ, ਤੇਰੇ ਮਨ ਦਾ ਵਹਿਮ ਆ।
ਮੰਮੀ, ਮੇਰੇ ਮਨ ਦਾ ਵਹਿਮ ਨਹੀਂ ਹੈ, ਇਹ ਗੱਲ ਸੱਚੀ ਆ।
ਮੰਮੀ, ਵੇਖ ਲਓ ਗੁਰਲੀਨ ਦੀ ਗੱਲ। ਇੱਕ ਤੈਨੂੰ ਪੁੱਛੋ ਵੀ ਕਿੱਦਾਂ ਦੀਆਂ ਅੰਦਰੇ ਗੱਲਾਂ ਕਰਨ ਡਈ ਸੀ, ਤੇ ਦੂਜੀ ਗੱਲ ਆਂਦੀ ਵੀ ਮੈਂ ਜਵਾਕ ਆਪੇ ਸਾਂਭਾਂਗੀ, ਤੇ ਹੁਣ ਇਹ ਸਾਂਭਣ ਡਈ ਆ, ਆਂਦੀ ਮੈਂ ਨਹੀਂ ਤੇ ਸਾਂਭਣਾ ਹੈਗਾ ਜਵਾਕ।
ਚੱਲ ਪੁੱਤ, ਤੁਸੀਂ ਲੜੋ ਨਾ, ਕੋਈ ਗੱਲ ਨਹੀਂ, ਜਵਾਕ ਨੂੰ ਮੈਂ ਸਾਂਭ ਲਾਂਗੀ। ਲਿਆ ਮੈਨੂੰ ਚੁਕਾ ਕੇ।
ਗੁਰਲੀਨ, ਤੂੰ ਨਾ ਬੋਲਣ ਲੱਗਾ ਮਾੜੀ ਮੋਟੀ ਅਕਲ ਕਰ ਲਿਆ ਕਰ, ਇਹ ਨਹੀਂ ਜੋ ਮੂੰਹ ਚ ਆਏ ਤਾਂ ਬੋਲੀ ਗਈ।
ਮੈਨੂੰ ਨਾ ਘੱਟ ਹੀ ਅਕਲ ਦਿਓ।
ਕੋਈ ਮਾੜੀ ਗੱਲ ਕਹਿਣ ਡਿਆ ਵਾਂ? ਤੇਰੀ ਭਲਾਈ ਦੀ ਗੱਲ ਕਰਨ ਡਿਆ ਵਾਂ।
ਮੇਰੇ ਭਲਾਈ ਦੀ ਨਹੀਂ ਤੁਸੀਂ ਕੋਈ ਵੀ ਗੱਲ ਕਰਨ ਦੇ ਹੈਗੇ।
ਮੰਮੀ, ਸੁਣ ਲਓ ਇਹਦੀਆਂ ਗੱਲਾਂ।
ਮੰਮੀ ਜੀ, ਆਹ ਉਮਰ ਤੁਹਾਡੀ ਜਵਾਕ ਸਾਂਭਣ ਦੀ ਆ ਬੁੱਢੇ ਬਾਰੇ? ਲਿਆਓ ਉਹਨੂੰ, ਮੈਂ ਸਾਂਭ ਲੈਂਦੀ।
ਪੁੱਤ, ਕੀ ਕਰਾਂ, ਜਦੋਂ ਘਰ ਦੇ ਵਿੱਚ ਕਲੇਸ਼ ਪੈਣ ਡਿਆ ਹੋਵੇ ਤੇ ਫਿਰ ਮੈਨੂੰ ਤਾਂ ਲੜਾਈ ਮਿਟਾਉਣੀ ਪੈਣੀ ਸੀ ਨਾ।
ਲਿਆਓ।
ਆ ਲੈ ਮੇਰੀ ਧੀ, ਲੈ ਜਾ ਇਹਨੂੰ ਅੰਦਰ।
ਇੱਕ ਤੇ ਆਹ ਨੀ ਜ਼ਬਾਨ ਮੂੰਹ ਚ ਪਾਉਂਦਾ, ਸਾਰਾ ਸਿਆਪਾ ਤੇ ਇਹਦਾ ਏ, ਜੀ ਕਰਦਾ ਗਲਾ ਘੁੱਟ ਕੇ ਮਾਰਦਾਂ। ਸਾਰੀ ਪਵਾੜੇ ਦੀ ਜੜ ਤੇ ਇਹ ਆ। ਮੈਂ ਤੇ ਐਵੇਂ ਮੰਮੀ ਕੋਲੋਂ ਬਾਹਰੋਂ ਚੁੱਕ ਲਈ ਨੰਬਰ ਬਣਾਉਣ ਦੀ ਮਾਰੀ। ਇਹ ਤੇ ਜ਼ਬਾਨ ਨਹੀਂ ਮੂੰਹ ਚ ਪਾਉਂਦਾ, ਜੀ ਕਰਦਾ ਇਹਦਾ ਗਲਾ ਹੀ ਘੁੱਟ ਕੇ ਮਾਰਦਾਂ।